ਹਾਂ ਬਾਈ, ਕਿੱਥੋਂ ਨੇ ਬੱਚੇ ਲੈ ਕੇ ਆਪਾਂ?
ये बच्चे लेके आया भाई हम राजस्थान से।
ਅੱਛਾ, ਪੂਰਾ ਐਡਰੈਸ ਦੱਸ ਤੇ ਆਪਣਾ ਮੋਬਾਈਲ ਨੰਬਰ।
मोबाइल नंबर तो मैं अनपढ़ बंदा हूँ, इसमें ही है।
ਅੱਛਾ, ਤੇਰਾ ਨੰਬਰ ਉੱਪਰ ਲਿਖ ਕੇ ਆ ਜਾਂਦਾ, ਸਕਰੀਨ ਤੇ ਪਾ ਦਿੰਦੇ ਆ।
हाँ, लिख के पा दियो। पर बच्चे मैं पूरे टॉप ਦੇ लेके आया अपना। पैंती बच्चा लेके आया थी पूरा जुड़न वाला।
ਅੱਛਾ।
ਪੂਰਾ ਇੱਕ ਨੰਬਰ ਕੋਟ ਆਇਆ ਸੀ ਭਈਆ, ਕੋਟ ਗੰਗੂਰਾ ਕੋਟ।
ਹੋਰ ਕਿਹੜੀ ਜਗ੍ਹਾ ਜਾਣਾ?
ਹੋਰ ਤਾਂ ਮੈਂ ਸਿੱਧਸਰ ਜਾਣਾ ਉਹਨਾਂ, ਜਰਗੜੀ ਗੋਲੇ ਕੇ ਜਰਗ ਜੱਗੀ ਉਹਨਾਂ ਕੋਲ।
ਅੱਛਾ।
ਉੱਥੇ ਪੱਕਾ ਹੀ ਆਉਣਾ ਉਹਨਾਂ ਬੱਚੇ ਲੈ ਕੇ, ਰੇਸ ਵਾਲੇ ਬੱਚੇ ਲੈ ਕੇ ਆਉਣਾ, रेस भागने वाले, एक नंबर क्वालिटी के।
ਜੇ ਕਿਸੇ ਨੇ ਤੇਰੇ ਤੋਂ ਮੰਗਾਉਣੇ ਹੋਣ, ਫੋਨ ਕਰਕੇ ਪਤਾ ਕਰ ਸਕਦਾ?
हाँ, पता कर सकता है।
ਬਸ ਠੀਕ ਆ, ਤੇਰਾ ਨੰਬਰ ਉੱਪਰ ਇਹਦੇ ਚੱਲ ਚੱਲ ਪੈਂਦਾ।
नंबर ऊपर दे दियो, पर नस्ल क्वालिटी का जानकार हम पूरे हैं।
ਠੀਕ ਹੈ।
एक नंबर क्वालिटी के ब- रेस भागने वाले होते ना, वो पक्के नागौरी नस्ल के बच्चे मैं दे दूंगा।
ਹੂੰ, ਠੀਕ ਆ।